ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਆਪਾਂ ਅਗਲੇ ਪੰਜ ਛੇ ਦਿਨਾਂ ਦੀ ਕਰਾਂਗੇ, ਯਾਨੀ ਕਿ ਵੀਹ ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਲਈ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ ਤਸਵੀਰਾਂ ਤੇ। ਲਗਭਗ ਸਵੇਰ ਦੇ ਸਾਢੇ ਕੁ ਸੱਤ ਵਜਣ ਜਾ ਰਹੇ ਆ, ਚੌਦਾਂ ਮਈ ਦੀ ਜਿਹੜੀ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਆਪਾਂ, ਹਰਿਆਣਾ ਰਾਜਸਥਾਨ ਦੀ ਕਰੀਏ ਤੇ ਸਕਰੀਨ ਤੇ ਦੇਖ ਸਕਦੇ ਹਾਂ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਬਣਿਆ ਹੋਇਆ। ਪੱਛਮੀ ਸਿਸਟਮ ਦਾ ਬੀਤੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਖਾਸ ਅਸਰ ਵੇਖਣ ਨੂੰ ਨਹੀਂ ਮਿਲਿਆ। ਜਿਹੜਾ ਐਕਟੀਵੇਟ ਹੋਇਆ ਸੀ ਸਿਸਟਮ, ਉਹ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸਰਸਾ, ਫਤਿਹਾਬਾਦ ਇਹਨਾਂ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਲੱਗੇ ਸੀ। ਹਾਲਾਂਕਿ ਕੁਛ ਭਾਗ ਜਿਹੜੇ, ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਸੰਗਰੂਰ, ਪਟਿਆਲਾ ਦੇ ਕੁਛ ਖੇਤਰ ਔਰ ਮਾਨਸਾ ਦੇ ਕੁਛ ਦੱਖਣੀ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਲੱਗਣ ਦੀ ਉਮੀਦ ਸੀ, ਅਤੇ ਉੱਥੇ ਕੱਲ੍ਹ ਕਿਤੇ ਕਿਤੇ ਝੱਖੜ ਝੁੱਲਿਆ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਲੱਗੇ ਨੇ। ਸੋ ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਅੱਜ ਦਾ ਦਿਨ ਗਰਮ ਰਹਿਣ ਵਾਲਾ, ਖੁਸ਼ਕ ਰਹੇਗਾ, ਸਾਫ਼ ਰਹੇਗਾ। ਜੇਕਰ ਆਪਾਂ ਅੱਗੇ ਚੱਲਦੇ ਹਾਂ, ਅਗਲੇ ਤਿੰਨ ਦਿਨਾਂ ਦੀ ਗੱਲ ਕਰਦੇ ਹਾਂ ਤੇ ਸੋਲਾਂ ਸਤਾਰਾਂ ਤਰੀਕ ਤੱਕ ਮੌਸਮ ਲਗਭਗ ਠੀਕ ਠਾਕ ਰਹਿੰਦਾ ਜਾਪ ਰਿਹਾ ਜੀ, ਗਰਮ ਤੇ ਖੁਸ਼ਕ ਮੌਸਮ ਰਹਿੰਦਾ ਜਾਪ ਰਿਹਾ। ਉੱਤਰ ਪੱਛਮ ਦੀਆਂ ਹਵਾਵਾਂ ਖੁੱਲ੍ਹਣਗੀਆਂ, ਹਲਕੇ ਤੋਂ ਲੈ ਕੇ ਦਰਮਿਆਨੀ ਰਫ਼ਤਾਰ ਨਾਲ ਚੱਲਣਗੀਆਂ। ਇਸ ਤੋਂ ਇਲਾਵਾ ਸੋਲਾਂ, ਸਤਾਰਾਂ, ਅਠਾਰਾਂ ਦੇ ਆਸ-ਪਾਸ ਇੱਕ ਹਲਕਾ ਜਿਹਾ ਟੁੱਟਵਾਂ ਸਿਸਟਮ ਆ ਰਿਹਾ, ਜਿਹੜਾ ਕਿ ਹਲਕੀ ਬੱਦਲਵਾਈ ਦੇ ਨਾਲ ਕਿਤੇ ਕਿਤੇ ਪੰਜ ਸੱਤ ਕਣੀਆਂ ਸਿੱਟ ਸਕਦਾ। ਇਸ ਤੋਂ ਇਲਾਵਾ ਕੋਈ ਵੱਡੇ ਲੈਵਲ 'ਤੇ ਮੀਂਹ ਦੇ ਆਸਾਰ ਨਹੀਂ ਹੈ। ਉਸ ਤੋਂ ਬਾਅਦ ਜੀ ਅਠਾਰਾਂ, ਉੱਨੀ, ਵੀਹ ਤਰੀਕ ਤੱਕ ਮੌਸਮ ਫਿਰ ਤੋਂ ਗਰਮ ਤੇ ਖੁਸ਼ਕ ਹੀ ਰਹੇਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਮੌਸਮ ਜਿਹੜਾ ਆ ਤਬਦੀਲੀ ਸੰਭਵ ਨਹੀਂ ਹੈ ਵੀਹ ਤਰੀਕ ਤੱਕ। ਉਸ ਤੋਂ ਬਾਅਦ ਮੀਂਹ ਦੇ ਚਾਂਸ ਬਣਦੇ ਜਾਪ ਰਹੇ ਨੇ, ਉਹਦੀ ਅਪਡੇਟ ਤੁਹਾਨੂੰ ਅਸੀਂ ਬਾਅਦ 'ਚ ਦਿਆਂਗੇ। ਮੌਸਮ ਵਿਭਾਗ ਦੀ ਵੀ ਅਪਡੇਟ ਇਹੋ ਕਹਿੰਦੀ ਹੈ ਕਿ ਮੌਸਮ ਗਰਮ ਤੇ ਖੁਸ਼ਕ ਰਹਿਣ ਵਾਲਾ ਅਤੇ ਆਉਂਦੇ ਦਿਨਾਂ ਦੇ ਵਿੱਚ ਲੋ ਚੱਲ ਸਕਦੀ ਹੈ, ਹੀਟ ਵੇਵ ਚੱਲਣ ਦੇ ਆਸਾਰ ਨੇ। ਜਿੱਥੇ ਪਾਰਾ ਚਾਲੀਆਂ ਤੋਂ ਹੇਠਾਂ ਚੱਲਦਾ ਪਿਆ ਸੀ, ਉਹਦੇ ਵਿੱਚ ਹੁਣ ਇਕਤਾਲੀ ਡਿਗਰੀ, ਇਕਤਾਲੀ ਦਸ਼ਮਲਵ ਅੱਠ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਜੀ, ਅਤੇ ਮੈਕਸੀਮਮ ਜਿਹੜਾ ਪਾਰਾ ਹੈ ਉਹ ਅਠੱਤੀ, ਉਨਤਾਲੀ, ਚਾਲੀ ਦੇ ਆਸ-ਪਾਸ ਪੰਜਾਬ ਦਾ ਚੱਲਦਾ ਹੋਇਆ। ਇੱਕ ਦੋ ਦਿਨਾਂ ਦੇ ਵਿੱਚ ਇਹ ਚਾਲੀਆਂ ਤੋਂ ਪਾਰ ਕਰ ਜਾਏਗਾ। ਬਹੁਤੇ ਜ਼ਿਲ੍ਹਿਆਂ ਦੇ ਵਿੱਚ ਉਨਤਾਲੀ ਦੇ ਆਸ-ਪਾਸ ਪਾਰਾ ਜਿਹੜਾ ਆ ਲੁਧਿਆਣਾ ਪਲੱਸ ਚੰਡੀਗੜ੍ਹ ਦਾ ਵੀ ਚੱਲਦਾ ਪਿਆ। ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਜੀ, ਇਕਤਾਲੀ ਦਸ਼ਮਲਵ ਅੱਠ ਡਿਗਰੀ ਦੇ ਨਾਲ ਮੇਵਾਤ ਜ਼ਿਲ੍ਹਾ ਹਰਿਆਣੇ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ ਅਤੇ ਉੱਥੇ ਮੈਕਸੀਮਮ ਪਾਰਾ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਚਾਲੀ ਡਿਗਰੀਆਂ ਨੂੰ ਟੱਚ ਕਰ ਚੁੱਕਾ। ਆਉਂਦੇ ਦਿਨਾਂ ਦੇ ਵਿੱਚ ਚਾਲੀਆਂ ਤੋਂ ਪਾਰ ਪਾਰਾ ਜਿਹੜਾ ਆ ਹਰਿਆਣੇ ਦਾ ਵੀ ਜਾ ਸਕਦਾ ਹੈ ਕਾਫੀ ਖੇਤਰਾਂ ਦੇ ਵਿੱਚ। ਸੋ ਕਹਿਣ ਦਾ ਭਾਵ ਜੀ ਹੀਟ ਵੇਵ ਚੱਲਣ ਦੇ ਆਸਾਰ ਨੇ। ਅਗਲੇ ਜਿਹੜੇ ਚਾਰ ਪੰਜ ਦਿਨ ਦੇ ਹੋਣਗੇ ਉਹ ਹੀਟ ਵੇਵ ਵਾਲੇ ਹੋਣਗੇ। ਲੋ ਇੱਕ ਵਾਰ ਫਿਰ ਤੋਂ ਵਾਪਸੀ ਕਰੇਗੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੇ ਪੱਧਰ 'ਤੇ। ਅਤੇ ਇਸ ਤੋਂ ਇਲਾਵਾ ਫਿਲਹਾਲ ਵੱਡੇ ਲੈਵਲ 'ਤੇ ਮੀਂਹ ਝੱਖੜ ਦੀ ਉਮੀਦ ਘੱਟ ਲੱਗਦੀ ਜਾਪ ਰਹੀ ਹੈ ਆਉਂਦੇ ਦਿਨਾਂ ਦੇ ਵਿੱਚ। ਅਤੇ ਜੇਕਰ ਕੋਈ ਅਪਡੇਟਸ ਆਉਂਦੀਆਂ ਨੇ ਵੀਹ ਤੋਂ ਬਾਅਦ, ਮੀਂਹ ਵਾਲੇ ਕੋਈ ਸਬੱਬ ਬਣਦੇ ਨੇ, ਤੇ ਉਹ ਤੁਹਾਡੇ ਨਾਲ ਅਪਡੇਟ ਜਿਹੜੀ ਸਾਂਝੀ ਕੀਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।